ਇਦਾਂ ਨਹੀਂ ਕਹਿੰਦੇ ਵਿਕਣ ਨਹੀਂ ਦਿਆ ਤੇ ਤੁਸੀਂ। ਹਾਂ,
ਕਰਨਾ ਪੈਣਾ ਇਹ ਤੁਹਾਨੂੰ।
ਆ ਲੈਣੇ ਕਿ ਔਰੇਂਜ?
ਵੇਖ ਲੈ, ਤੂੰ ਆਪਣਾ ਸਟਾਕ ਕੱਢਿਆ ਹੋਵੇ।
ਪੀਲਾ ਹੀ ਸੋਹਣਾ ਰੰਗ ਉਹ ਪੀਆ ਵਾਲਾ ਝੱਟਾ ਹੀ ਲੱਗਾ ਵਾ।
ਜਾ ਕੇ ਵੇਖਣਾ।
ਸ਼੍ਰੋਮਣੀ ਅਕਾਲੀ ਦਲ। ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਕਿ ਤੁਹਾਨੂੰ ਪਤਾ, ਥੋੜੇ ਦਿਨਾਂ ਨੂੰ ਲੋਹੜੀ ਤੇ Maighi ਆ। ਸਾਰਿਆਂ ਨੂੰ ਮੇਰੇ ਵੱਲੋਂ ਐਡਵਾਂਸ ਵਧਾਈਆਂ। ਤੇ ਹੁਣ ਅਸੀਂ ਚੱਲੇ ਆ ਜੀ ਸ਼ੋਪਿੰਗ ਕਰਨ ਗੁੱਡੀਆਂ ਦੀ ਤੇ ਡੋਰ ਦੀ। ਅਸੀਂ ਗੱਲ ਕੀਤੀ ਵੀ ਹਨਾ Gattu ਤੇ ਚਲੋ ਬਹਿਣਾ ਇਸ ਵਾਰੀ। ਪਿਛਲੀ ਵਾਰ ਵੀ ਅਸੀਂ ਵਰਤੇ, ਬਟ ਕਈ ਵਿੱਚੋਂ ਹਨਾ ਯਾਰ ਦੋਸਤ ਲੈ ਆਏ ਸੀ, ਉਦੋਂ ਵੀ ਮਨਾ ਕੀਤਾ ਸੀ। ਤੇ ਹੁਣ ਅਸੀਂ ਇਸ ਵਾਰ ਜਿਹੜੀ ਚੱਕਰੀ ਤੇ ਡੋਰ ਬਣਦੀ ਆ, ਜਿਹੜੀ ਲ- ਆਪ ਬਣਾਉਂਦੇ ਕਾਰੀਗਰ ਹੁੰਦੇ ਜਿਹੜੇ ਡੋਰਾਂ ਦੇ ਕੱਚ ਲਵਾਉਂਦੇ ਹਨਾ, ਤੇ ਉਹ ਹੀ ਵੀਰ ਨੂੰ ਜ਼ਿੰਮੇਵਾਰੀ ਦਿੱਤੀ ਆਹ ਵਾਲੇ ਨੂੰ। ਦੱਸ, ਹੋ ਗਈ ਗੱਲ ਉਹਨਾਂ?
ਹੁਣ ਸਵੇਰੇ, ਆਹੋ ਸਵੇਰੇ
ਸਵੇਰੇ ਟਾਈਮ ਸਿਰ ਹੀ ਪਹਿਲੀਆਂ 'ਚ ਭਰਾ, ਕਿਉਂਕਿ ਡੋਰ ਤੋਂ ਬਿਨਾਂ ਗੁੱਡੀਆਂ ਦਾ ਕੀ ਕੰਮ।
ਦਸ ਕੁ ਵਜੇ, ਦਸ ਕੁ ਵਜੇ ਚੱਲ।
ਸੋ ਡੋਰ ਅਸੀਂ ਕੱਲ੍ਹ ਲਵਾਵਾਂਗੇ ਤੇ ਹੁਣ ਅਸੀਂ ਗੁੱਡੀਆਂ ਦੀ ਸ਼ੋਪਿੰਗ ਕਰੀਏ, ਨਿਕਲੀਏ ਘਰੋਂ। ਤੇ ਤਿਆਰ ਆ? ਜੇਬਾਂ ਭਾਰੀ ਆ, ਜੇਬਾਂ ਭਾਰੀ ਆ,
ਉਹ ਭਾਰੀ ਭਾਰੀ ਜਿੱਬਾ ਜਿੱਬਾ ਨੋਟ ਪਾ ਪਾ ਪਾੜ ਗਈਆਂ ਹੋਈਆਂ, ਬਾਕੀ ਨੋਟ ਲਿਫਾਫੇ ਚ ਪਾਏ ਹੁਣ।
ਭਾਰੀਆਂ ਜੇਬਾਂ। ਚਲੋ ਠੀਕ ਹੈ, ਚੰਗਾ ਮਿੱਤਰੋ, ਇੱਥੋਂ ਨਿਕਲੀਏ ਤੇ ਚੱਲੀਏ।
ਨਿਕਲੇ।
ਆ ਜੇ ਮਿੱਤਰੋ ਅੰਮ੍ਰਿਤਸਰ ਦਾ ਹਾਲ, ਇੰਨੀ ਧੁੰਦ ਆ ਨਾ ਅੰਮ੍ਰਿਤਸਰ ਚ ਇਸ ਟਾਈਮ ਤੇ। ਗੁੱਡਾ ਵੀ ਸੋਹਣਾ ਸੀ।
ਬਾਜ ਗਏ ਧਿਆਨ ਹੀ ਪਾ ਕੇ ਪਏ ਜੋ ਰੱਖੀ ਤੇ ਹੈਗੇ ਆ ਇਹਨਾਂ ਵਿਚਾਰੇ।
ਚਲੋ ਜੀ, ਵੇਖੋ ਹੁਣ
ਇੱਧਰ ਹੀ ਵਧੀਆ।
ਸੋਹਣੇ ਗੁੱਡੇ। ਆਹ ਵਾਲੀਆਂ ਸੋਹਣੀਆਂ ਈ, ਸ਼ੇਪ ਵੇਖ ਕਿੱਡੀ ਸੋਹਣੀ ਇਹਦੀ। ਛੋਟੀ ਗੁੱਡੀਆਂ 'ਚ ਆਹ ਠੀਕ ਹੀ ਬਸ, ਠੀਕ ਆ ਵਾਲੀਆਂ। ਆਹ ਵੀ ਸੋਹਣੀ, ਆਹ ਵੀ ਕਢਾਓ, ਇਹ ਵੀ ਕਢਾ ਲਓ, ਦਰਜਾਂ ਆਹ ਕਢਾਓ। ਜਿੰਨੇ ਰੰਗ ਹੈਗੇ ਸਾਰੇ ਕਢਾ ਲੈਣੇ ਇੱਥੇ। ਠੀਕ ਹੈ, ਹੋਰ ਕਿਹੜੇ ਰੰਗ ਹੈਗੇ ਆ? ਆਹ ਨੀਲਾ ਰੰਗ ਵੀ ਸੋਹਣਾ ਹੈ, ਆਹ ਵੀ ਸੋਹਣਾ ਪੀਲਾ ਰੰਗ, ਆਹ ਵੀ ਸਹੀ ਆ। ਆਹ ਹੋ ਗਈਆਂ ਆਪਣੀਆਂ ਪਰਪਲ, ਯੈਲੋ, ਬਲੂ, ਗ੍ਰੀਨ, ਇਹ ਚਾਹੀ ਰੰਗ ਹੈ ਨਾ।
ਆਹੋ। ਹੂੰ ਹੂੰ
ਆਹ ਵੀ ਸੋਹਣੇ ਆ, ਆਹ ਵੀ ਹੋ ਗਏ, ਆਹ ਹੋ ਗਈਆਂ। ਤੇ ਹੋਰ ਛੋਟੀ ਗੁੱਡੀਆਂ
ਉਹ ਛੋਟੀਆਂ ਕਾਲੀਆਂ
ਆ ਗੁੱਡੀ ਸੋਹਣੀ ਬਣੀ।
ਆਹੋ ਸੋਹਣੀ ਆ।
ਆਹ ਸ਼ੇਪ ਹੈ
ਸ਼ੇਪ। ਆਹੋ ਆਹੋ ਆਹ ਚੀਜ਼
ਕਾਰੀਗਰ ਦੀ ਗੁੱਡੀ ਆ। ਆਹ ਵੀ ਗੁੱਡੇ ਸੋਹਣੇ ਆ।
ਦੋਨੇ ਸੋਹਣੇ
ਆਹ ਵੇ ਕਿੱਡੇ ਸੋਹਣੇ ਆ।
ਆ।
ਆਹ ਵੀ ਕਿੱਡਾ ਸੋਹਣਾ ਹੀ ਰੰਗ।
ਕੱਢ ਲਾ, ਕੱਢ ਲਾ।
ਆਹ ਵਧੀਆ ਤੇ ਮੈਂ ਵਿਚਾਰੋ ਕਢਾਉਣਾ ਕੋਈ ਨਾ।
ਆ ਗੱਡੀ
ਆਹੋ, ਆ ਵੀ ਸਹੀ ਆ, ਆ ਵੀ ਆ ਵੀ ਆਹੋ।
ਉਹ ਇੱਧਰ ਵੇਖੀ ਓਏ, ਉਹ ਇੱਧਰ
ਓਏ, ਆ ਵੇਖ ਲਈ ਵਿੱਚ ਇੱਕ ਦੂਜਾ ਹੀ ਸ਼ਾਇਦ
ਹਾਂ, ਕੱਢ ਲਾ ਜਿਹੜੇ ਪਸੰਦ ਆਉਂਦੇ, ਚੱਕੀ ਜਾਓ।
ਆ ਵੀ ਕੱਢ ਲੈ।
ਚੱਕੋ ਨਾ ਬਸ ਚੱਕੋ।
ਸੇਮ ਹੀ ਆ। ਆ ਗ੍ਰੀਨ ਵਾਲਾ ਵੱਖਰਾ ਹੀ ਵਿੱਚ ਸ਼ਾਇਦ ਆ, ਵਿੱਚ ਵਾਲਾ ਵੇਖ ਇੱਕ ਵਾਰੀ। ਆਹੋ,
ਠੀਕ ਆ।
ਸੋਹਣਾ ਵੀ ਰੰਗ ਆ, ਸਗੋਂ ਜ਼ਿਆਦਾ ਸੋਹਣਾ ਇਹਦੇ ਨਾਲੋਂ, ਇਹਦੇ ਨਾਲ ਦੇ ਕੱਢ ਲਾ।
ਜੋ ਕੱਢ ਹੀ ਹੋ ਗਏ ਨੇ ਫਿਰ।
ਆ ਰੱਖੀ ਤੇ ਰੱਖੇ ਗੁੱਡੇ ਭਰਾ ਥੋੜੇ ਜਿਹੇ ਨਾ ਹੋਏ ਪਏ ਸਲਾਬੇ।
ਆ ਲੈ ਆਹੋ, ਲੱਭ ਹੀ ਗਏ। ਆ ਆ ਕੱਢ ਕੇ ਮੇਰੇ ਖਿਆਲ ਨਾਲ ਥੱਲੋਂ ਸਹੀ ਨਿਕਲਣੀ।
ਹਾਂ
ਹਾਂ, ਵੇਖਿਆ ਯਾਰ, ਪਤਾ ਹੁੰਦਾ ਵਾ।
ਯਾਰ, ਮੈਂ ਗੁੱਡੇ ਦੇ ਕੰਮ ਕਰਦਾ ਰਿਹਾ ਵੇਲੇ।
ਹੋ ਗਿਆ, ਚੱਲ ਪਰਫੈਕਟ ਹੋ ਗਿਆ ਕੰਮ ਮਿੱਤਰੋ।
ਓਏ ਆ ਡਿਆ ਉੱਪਰ ਸੈਟਿੰਗ ਕਰਨ ਦੇ ਇੱਧਰ ਵੇ ਸਹੀ ਤੇ ਉੱਪਰ ਉੱਪਰ ਸੈਟਿੰਗ ਨਿੱਕੀ ਵੱਡੀ ਪੂਰੀ ਬਰਾਬਰ ਦੀ, ਕਿਸੇ ਦੀ ਪੂਛ ਬਾਹਰ ਨਾ ਆ ਜਾਏ ਕਿਤੇ।
ਆਹ ਗੱਡਾ ਸੋਹਣਾ ਹੀ ਸਾਥੀ ਵਾਲਾ, ਆਹ ਕਢਾਉਂਦੇ
ਵਾਲੀ ਗੱਲ ਸਹੀ ਹੈ, ਗੁੱਡੀ ਆਪੋ ਜਰਾ ਹੀ ਡੋਣੀ ਵੇਖੀ ਆਪਾਂ ਵਾਲੀ ਗੁੱਡੀ,
ਆਹੋ, ਮੈਨੂੰ ਪਤਾ ਵਾ, ਆਹੀ ਗੁੱਡੇ ਉੱਡਣੇ ਆ।
ਕਿਉਂਕਿ ਨਾਲ ਫਟੀਆਂ।
ਗੁੱਡੀਆਂ ਤੇ ਬੜੀਆਂ
ਗੁੱਡੀਆਂ ਤੇ ਬੜੀਆਂ ਸੈੱਟ ਆ ਯਾਰ।
ਗੁੱਡੀ ਆਹ ਆਹ ਸੋਹਣੀ, ਆਹ ਵਾਲੀਆਂ ਸੋਹਣੀਆਂ।
ਜਾਨ ਨਾਲ ਹੌਲੇ ਹੌਲੇ। ਹਾਂ, ਇਹ ਗੱਲ ਮੈਂ
ਆ ਕਢਾਓ, ਆ ਕਢਾਓ, ਆ ਕਢਾਓ ਜਲਦੀ।
ਇੱਕ ਬਹੁਤ ਹੀ ਨਾ, ਇੱਕ ਬਹੁਤ ਹੀ ਆਣ ਮੈਨੂੰ ਤੇ ਮੈਂ ਤੇ
ਜਦ ਮੇਰਾ ਹੋ ਗਿਆ, ਆਪਣਾ ਵੇਖ ਲਓ।
ਓ ਯਾਰ ਕੀ ਪਾਟੀਆਂ ਗੁੱਡੇ ਓ ਯਾਰ।
ਭਰਾ, ਕੀ ਹੋਇਆ? ਸੇਮ ਗੱਡੀ ਆਉਂਦੇ ਆ, ਉਹ ਲਏ ਹੋਏ ਭਰਾ ਰੰਗ।
ਉਹ ਰੰਗ ਵੇਖਣ ਦੇ ਆ ਆ ਆ ਲਈ ਆ ਲਈ ਆ, ਭੌਂਕੀ ਜਾਂਦੇ।
ਓਏ, ਉਹ ਤੂੰ ਜਿਹੜੇ ਫੜੇ ਉਹ ਕਹਿੰਦੇ ਆ ਵਾ।
ਮੂਸੇ ਵਾਲਾ ਜੱਟ ਆ ਆ ਸੋਹਣਾ ਸੀ, ਲੈ ਲਓ ਕੋਈ ਨਾ। ਆ ਵੀ ਸੋਹਣਾ ਹੀ। ਆਹੋ, ਆ ਬਾਬੇ, ਆ ਸੋਹਣਾ ਬਾਬੇ।
ਬਾਬੇ ਸਹੀ ਆ, ਜਾਣੇ ਸਾਰੇ ਰੰਗ ਸਿੱਧੂ ਪਾ
ਆ ਥੱਲੋਂ ਪਾਟਾ ਨਹੀਂ ਲੈਣਾ।
ਕੋਈ ਆ ਲੈਣਾ ਗੁੱਡਾ ਮੈਂ ਵਾਲਾ ਆ ਲੈਣਾ।
पापा मेरी जान हरदम रखना, अब हाथ ये सर पर तुम।
ਗ੍ਰੀਨ
ਕਢਾਓ ਇਹਨਾਂ ਇੱਧਰ ਵਿਖਾਓ, ਇਹਨਾਂ ਚੋਂ ਕਢਾਓ ਏ।
ਇਹਨਾਂ ਇਹਨਾਂ ਦੇ ਕਢਾ ਗੁੱਡੇ, ਸਾਰੇ ਗੁੱਡੇ ਸੋਹਣੇ ਆ।
ਆਹ ਸੋਹਣਾ ਹੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਹ ਵੇ ਗੁੱਡੇ 'ਚ ਗੁੱਡਾ
ਪਾਟਾ ਹੀ ਪਾਟਾ ਹੀ
ਤੋਹਫਾ ਪੀਸ
ਉੱਤਰ ਘੈਂਟ ਹੀ।
ਪਸੰਦ ਹੀ ਹੈਗਾ ਜਾਣੇ ਵੇਖਣਾ ਵੇਖਣਾ
ਝੱਟਾ ਹੀ ਲੱਗਾ ਵਾ। ਉਹ ਆਹੋ ਏ, ਮੈਂ ਕਹਿਣਾ
ਵੇਖਣਾ ਤੇ ਗੋਲੇ ਚੈੱਕ ਕਰੋ ਮਿੱਤਰੋ।
ਆ ਸਹੀ ਆ, ਆ ਸਕਾਈ ਬਲੂ ਸੋਹਣਾ।
ਮਿੱਤਰੋ, ਵੱਖੋ ਵੱਖ ਲੱਗ ਗਿਆ, ਉਹ ਉੱਧਰ ਲੱਗ ਗਿਆ, ਇੱਧਰ ਲੱਗ ਗਿਆ। ਮੈਂ ਹਜੇ ਨਾ ਜੀ ਉਲਝਿਆ ਪਿਆ ਵਾਂ ਕਿ ਮੇਰੇ ਜਾਨ ਕੋਈ ਵਧੀਆ ਜੇ। ਮੈਂ ਇੱਕ ਗੱਲ ਦੱਸਾਂ, ਇੱਥੇ ਇੱਥੇ ਰੱਖ ਪੂਰਾ ਪ੍ਰੋਪਰ ਮੱਥਾ ਟੇਕ।
ਸਭ ਕੁਝ ਤੁਹਾਡੇ ਸਿਰ ਤੇ ਇਹਨਾਂ ਇਹਨਾਂ ਕਰਕੇ ਜੋ ਵੀ ਹੈ।
ਮੈਂ ਵੀ।
ਕਿੱਦਾਂ ਹੀ ਹੋਏ ਤਾਂ ਨਾਲ ਹੀ ਜਾਣੀ ਨਹੀਂ।
ਉਹ ਜਾਨ ਪਿੰਕ ਦੀ ਭਾਬੀ ਨਾਲ ਡਾਉਣਾ ਗੁੱਡਾ ਪਿੰਕ।
ਜਾਗੇ ਤੇ ਮੈਂ ਲੈ ਕੇ ਜਾਣਾ ਘਰ।
ਆਹ ਕਿਹੜਾ ਓਏ?
ਇਹ ਕੀ ਸਾਲਾ ਜਿਗਰੀ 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 ਬੈਗ ਪੈਂਗੁਇਨ।
ਪੈਂਗੁਇਨ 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 ਆ। ਤੇ ਹੋਰ ਕੀ ਅੰਨਾ ਵਾ?
ਮਤਲਬ ਕਮੈਂਟ ਕਰਿਓ ਪੈਂਗੁਇਨ ਤੇ ਕੀ ਹੈ ਇਹ। ਮੈਂ ਤੇ ਕੋ ਕੱਢਿਆ ਨਹੀਂ ਇੱਕ ਵੀ ਨੀ, ਵਧੀਆ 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 ਗਾਈ ਇਹਨੇ।
ਨਹੀਂ ਸਹੀ ਲੱਗਿਆ।
ਇੱਕ ਆ ਤੇ ਇੱਕ ਆ। ਇੱਧਰ
ਪੂਰਾ ਕਹਿੰਦੇ।
ਇੱਧਰ ਇੱਕ ਵਾਰੀ ਪੁੱਛ ਲੈ ਵੈਸੇ।
ਆ ਲੈਂਦੇ ਹਾਂ।
ਸੋਹਣੇ ਗੁੱਡੇ ਭੈਣ ਸੀ।
ਓਏ ਹੋਏ ਆ
ਉਹ ਚਾਰ ਹੀ ਆਉਂਦੇ ਕੋਈ
ਆਏ ਤੇ ਗੱਬਨ ਨਹੀਂ
ਆਪਣੇ ਕੋਲ ਹੀ ਰੱਖੋ ਵੀ ਲੱਗਾ ਹੀ।
ਦੇਖਣ ਕੋ ਲੱਗਾ ਵਾ, ਤੁਸੀਂ ਲਿਖ ਕੇ ਲਾ ਦੋ ਉੱਤੇ ਸੋਲਡ ਆਊਟ।
ਲਿਖ ਕੇ ਲਾ ਆਪਣੇ ਲਾਗੇ ਰੱਖੋ।
ਲੈਣ ਵਾਲੇ ਲੈ ਜਾਣਾ। ਆਹੋ ਮਿੱਤਰੋ, ਆ ਗੁੱਡਾ ਕਢਾ ਦੇ।
ਪੱਗੇ ਨਹੀਂ ਆਉਂਦੇ, ਪੱਗੇ ਨਹੀਂ ਆਉਂਦੇ। ਹਾਂ,
ਇਹ ਤੇ ਡਿਜ਼ਾਈਨ
ਜਾਨੀ ਤੇਰੇ ਵਰਗਾ ਨੀ। ਨੀਲਾ ਸੋਹਣਾ ਹੀ।
ਕਿਹੜਾ ਆ?
ਹਾਂ, ਉਹ ਪਿੱਛੇ ਪਿੱਛੇ ਪਿਆ, ਪਿੱਛੇ ਪਿਆ, ਤੇਰੇ ਹੱਥ ਲੱਗੇ।
ਪਾਟਾ ਹੀ ਯਾਰ। ਨੀਲਾ ਆ ਗਿਆ।
ਆਪਸ਼ਨ ਆਈ ਆ।
ਫੁੱਦੂ ਬੰਦਾ ਯਾਰ।
ਆ ਆ ਆ ਆ ਆ ਆਹ ਕੱਢ ਲਾ।
ਯਾਰ ਨੀਲਾ ਆ ਤਾਂ ਸੇਮ ਹੀ ਉਹ ਵੀ।
ਹਾਂ ਸਹੀ ਤੇ ਪਾਟਾ ਕਹਿ ਲਿਆ।
ਪਾਟਾ ਹੀ ਨਾ। ਉਹ ਪਹਿਲੇ ਪੂਛ ਵਾਲਾ ਵਧੀਆ ਸੀ।
ਕਿੱਡਾ ਸੋਹਣਾ ਵਾ। ਪੀਲੇ ਰਹਿਣ ਦੇ।
ਤੇ ਆ
ਨਹੀਂ ਆ ਵੀ ਰਹਿਣ ਦੇ।
ਔਰੇਂਜ ਨਹੀਂ।
ਵੇਖਦੇ ਰਹੋ ਅੱਗੇ ਦੌੜ ਕੇ ਪਹਿਲਾਂ ਹੀ।
ਇੱਕ ਮਿੰਟ ਆ ਵਿਖਾ। ਆਹ ਸੋਹਣੀ ਲੱਗਣੀ ਆਹ। ਹਾਂ, ਮੈਂ ਤੇਰੇ ਕੋਲ ਜਗਰਾਜ ਨੇ ਵਿਖਾਈ, ਕਹਿੰਦਾ ਔਰੇਂਜ ਨਹੀਂ ਆ। ਮੈਂ ਕਿਹਾ
ਜਾ ਤੂੰ ਆ ਵੀ ਕਹਿੰਦਾ ਆ ਵੀ ਕਹਿੰਦਾ ਦੇਖਣਾ ਹੀ ਓਕੇ ਓਕੇ ਜਾਣਾ ਤੇ ਗੁੱਡੇ ਇਹਦੇ ਨਾਲ ਦਾ ਪਹਿਲੀ ਵਾਰ ਵੇਖਿਆ ਮੈਂ। ਲੈ ਲਓ ਯਾਰ, ਆ ਵੀ ਮੈਂ ਗੱਲ ਲੈ ਲਓ।
ਬੰਦੇ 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 ਦਾ ਫਰਕ ਹੁੰਦਾ ਕਹਿਣ ਦਾ।
ਤਰੀਕਾ ਹੁੰਦਾ ਕਹਿਣ ਦਾ। ਇਹਨੇ ਕਿਹਾ ਕਿਵੇਂ?
ਇਹਨੇ ਕਿਹਾ ਇਹਨੇ ਕਿਹਾ ਸੋਹਣੇ ਆ ਸੋਹਣੇ। ਮੈਂ ਤੈਨੂੰ ਪੁੱਛਣ ਦਿਆਂ ਜਾਣਾ ਸੋਹਣੇ ਆ।
ਸਲਾਹ ਨਹੀਂ ਨਾ ਮੰਗਦੇ, ਦੱਸ ਕੀ ਲੈਣਾ ਵਾ, ਸਲਾਹ ਮੰਗ ਫੇਰ ਕਵਾਂਗੇ।
ਮੰਗਿਆ ਕਰੋ, ਪੁੱਛਿਆ ਕਰੋ।
ਆਏਗਾ ਦੋ ਆ ਫੇ ਕਰੋ।
ਠੀਕ ਆ।
ਧੱਕੇ ਚਲੋ।
ਆਦੇ ਚਾਰ ਆਓ।
ਆਇਆ ਠੀਕ ਹੈ, ਠੀਕ ਹੈ।
ਇਹ ਆ ਅੱਖ
ਸੋਹਣਾ ਵਾ।
ਆਹ ਸੋਹਣਾ ਕਿੱਥੇ ਵਿਖਣ ਨਹੀਂ ਦਿਆ। ਇਹ ਆ ਜੇ ਮਿੱਤਰ
ਪਿੱਛੇ ਪੈਰਾਂ ਦੀ ਪੂੰਛ ਆ ਗਈ ਹੂੰ।
ਪੂਕੀ ਪੂਕੀ ਸ਼ੌਪਕੀਪਰ ਆ ਲਈਏ ਗਰੋ। ਆ ਤੇ ਗੁੱਡਾ ਆ ਲੈਣ ਵਾਲਾ ਸ਼੍ਰੋਮਣੀ ਅਕਾਲੀ ਦਲ।
ਆ ਇੱਧਰ ਇੱਧਰ।
ਆਈ ਗੱਲ ਪੱਕੇ ਅਮਰੀਕਾ ਵਾਲੇ, ਪਤਾ ਨਹੀਂ ਜਾਣਾ ਕਦੋਂ ਪਰ। ਹੁਣ ਵੇ ਹੁਣ ਸਿੱਧੂ ਦੇ ਦਿਵਾਲੇ ਹੋਏ ਆ।
ਆ ਗਈ
ਸਿੱਧੂ ਦੱਸ ਹੁਣ ਕਿਹੜਾ ਆਹ ਵਾਲਾ ਸੋਹਣਾ ਵਾ ਜਾਂ ਆਹ ਵਾਲਾ ਸੋਹਣਾ ਵਾ?
ਬੰਦੇ ਆਏ ਸੀ।
ਆਹੀ ਸਹੀ ਆਪਣਾ ਵਧੀਆ ਤੇ ਆਹੀ ਹੈਗਾ।
ਹੈਂ
ਇਦਾਂ ਨਹੀਂ ਕਹਿੰਦੇ ਵਿਕਣ ਨਹੀਂ ਦਿਆ ਤੇ ਤੁਸੀਂ ਸਾਨੂੰ ਧੱਕੇ ਨਾਲ ਕਨਵਿੰਸ ਕਰਕੇ
ਕਨਵੈਂਸ ਕਨਵਿੰਸ
ਕਨਵਿੰਸ ਕਰਕੇ ਚਲੋ ਵਿਆਹ ਤੋਂ ਬਾਅਦ
ਕਨਵੈਂਸ। ਸਹੀ ਆ ਲੱਲਾ।
ਕਹਿੰਦਾ ਫਟਿਆ ਮਾੜਾ ਜਿਹਾ, ਉਹੀ ਗੱਲ ਦੀ ਕਿੱਥੇ ਫਟਿਆ ਵਾ?
ਕਿੱਥੋਂ ਆਈ
ਠੀਕ ਆ, ਕਰ ਲਾਂਗੇ ਨਾ ਬਾਅਦ ਚ।
ਸੋਹਣਾ ਕੋਈ ਨਾ ਲੱਲੋ, ਜੋੜਨਾ ਤੂੰ ਹੀ ਆ। ਪਰ
ਜੋੜ ਲਾਂਗੇ ਭਰਾ।
ਇੱਕ ਮਿੱਤਰੋ ਆ ਕਢਾਇਆ ਵਾ ਜਿਹਦਾ ਦਿਲ ਮੇਰੇ ਵਾਂਗੂ ਯੈਲੋ ਐਂਡ ਰੈੱਡ। ਹਾਲੇ ਅਸਲੀ ਗੁੱਡੀਆਂ ਤੇ ਮੰਜੀ ਥੱਲੇ ਪਈਆਂ ਵਾ। ਆਹ ਲਓ ਮੋਮੀ ਗੁੱਡੀਆਂ, ਡੋਰੀ ਮੁਣ ਕਢਾ। ਹਾਂ ਭੁੱਖ ਲੱਗ ਗਈ ਮਿੱਤਰੋ, ਖਾਓ।
ਜਾਂ ਕਿ
ਖੋਲ। ਅੱਜ ਦਿਨ ਖੁਸ਼ੀਆਂ ਦਾ ਸੱਜਣਾ।
ਓਏ ਇਹ ਗੁੱਡੀ ਉਹ ਭਈਆ ਨਹੀਂ ਗੁੱਡੀ
ਫੜ। ਹੈਂ ਹੂੰ ਚਿੱਟੀ ਦੋ ਰੁਪਏ ਵਾਲੀ ਗੁੱਡੀ ਨਹੀਂ ਹੁੰਦੀ ਜਿਹੜੀ, ਉਹ ਉਹ ਲੈ।
ਆ ਠੀਕ
ਪਤੰਗਾਂ ਦਾ ਪਿਆਰ ਬਾਬੇ ਦੀ ਅੱਖਾਂ 'ਚ ਵੇਖ ਸਕਦੇ ਮਿੱਤਰੋ ਤੁਸੀਂ। ਓਏ ਆ ਆਹੋ ਆ ਪਰੀਅਲ ਕਢਾਉਣੇ ਸੀ ਓਬਵੀਅਸਲੀ ਭਰਾ, ਮੈਂ ਇੱਥੇ ਖੁਸ਼ ਆ। ਕਿੱਡੀਆਂ ਸੋਹਣੀਆਂ ਕਿਊਟ ਜੀਆਂ।
ਕਹਿੰਦਾ ਕਹਿੰਦਾ ਬਾਪ ਕਹਿੰਦਾ ਗੁੱਡੀ ਵਧੋ ਗਿਆ ਆ, ਕਹਿੰਦਾ ਗੁੱਡੀ ਕੋ ਕਹਿੰਦਾ ਨਹੀਂ ਯਾਰ ਮੈਂ ਨਹੀਂ ਰੋਣੀ।
ਦੁੱਖ ਮਨਾਉਣਾ।
ਕਹਿੰਦਾ ਕੀ ਹੋਇਆ? ਕਹਿੰਦਾ ਮੇਰਾ ਨਾਨਾ ਪੂਰਾ ਹੋ ਗਿਆ।
ਹਾਂ
ਕਹਿੰਦਾ ਕੋਈ ਨਾ ਦੁੱਖ ਹੀ ਮਨਾਉਣਾ ਆ। ਕਹਿੰਦਾ ਬੱਚੇ ਕੀ ਗਾ ਕਹਿੰਦੇ।
ਕਿਵੇਂ ਪਹਿਲਾ ਦੁਕਾਨਦਾਰ ਜਿਹੜਾ ਪੁੱਛਣ ਦੇ ਭਾਈ ਪੈਸੇ ਘਟਾਉਣੇ ਕਿ ਨਹੀਂ ਘਟਾਉਣੇ।
ਮੈਂ ਘਟਾਉਣੇ ਆ, ਮੈਂ ਘਟਾਉਣੇ ਹੋਰ ਹੀ ਮੁੰਦਰੀਆਂ ਵਾਦੀਆਂ ਪਾ ਕੇ ਆਈ।
ਕਿਹੜੀ ਚੈਨ ਵੇਖਣ ਦੀ ਤੈਨੂੰ ਇਹਦੇ ਗਲੇ 'ਚ?
ਪਰਸਨਲ ਹਿਸਾਬ ਕਿਤਾਬ।
ਮੈਂ ਚਾਰ ਸੌ ਤੇ ਲਾਤਾ ਹੀ ਨੱਬੇ ਰੁਪਏ।
ਸਾਈਡ ਤੋਂ ਤਾਰਨਾ ਪੈਣਾ ਵੀਰੇ ਤੁਹਾਨੂੰ।
ਬਸ ਬਸ ਜਾ।
ਕਮਲ ਪੈ ਗਿਆ ਈ। ਓਏ ਹੋਏ ਹੋਏ ਹੋਏ, ਚੱਕੋ ਆਜੋ, ਚੱਲ ਆਜਾ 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 ਆਜਾ।
ਪਿੱਛੇ ਵੀ ਗਏ ਉਹ ਪਾ ਦਿਆ ਭਾਜੀ।
ਲੋ ਜੀ ਮਿੱਤਰੋ, ਅੱਧੀਆਂ ਗੁੱਡੀਆਂ ਫੜੀਆਂ ਅਰੇ, ਅੱਧੀਆਂ ਆਉਣਗੀਆਂ ਬਾਅਦ ਚੋਂ,
ਫਲੈਸ਼ ਤੇ ਲਗਾਣਾ।
ਕੋਈ ਨਾ। ਇਹਦੇ ਚਪੇੜਾਂ ਵੱਜਣਗੀਆਂ। ਬਸ ਠੀਕ ਆ, ਬਾਕੀ ਹੁਣ ਛੇ ਤਾਵੇ। ਓਏ ਆਇਆ ਨਾ ਆਪਣੇ, ਇੱਕ ਆ ਵਾ, ਇੱਕ ਆ ਵਾ, ਇੱਕ ਆ ਵਾ। ਬਸ ਠੀਕ ਆ, ਜੇ ਪਾਟੇ ਤੁਹਾਡੇ ਛਿੱਤਰ ਹੀ ਪੈਣੇ ਜੇ।
ਓਏ ਓਏ, ਕੋੜਾ ਹੀ ਕੋੜਾ।
ਕਹਿੰਦੇ ਬਣਾ ਦਿੰਦੇ ਆ ਤੂੰ, ਉਹਨਾਂ ਨੂੰ ਕਹਿੰਦੇ ਬਣਾ ਦਿੰਦੇ ਆ।
ਉਹ ਕੋਈ ਨਹੀਂ, ਮੈਂ ਬਣਾ ਲੈਣੀ ਆ। ਉਹ ਸਾਲਿਆ ਵਿੱਚੋਂ ਵੇਖਣ ਦਿਆ ਹੀ। ਅੱਛਾ, ਧੁੰਦ ਇਦਾਂ ਦੀ ਹੁੰਦੀ ਆ। ਆ ਕੈਮਰੇ 'ਚ ਵੇਖ ਕਿੱਦਾਂ ਵੇਖਣ ਦੀ ਆ।
ਇਹ ਆਹੋ ਮਾਮਾ ਕਈ ਵਾਰ ਜਾਂਦੇ।
ਨਾਈਸ। ਆਹੋ, ਪਤਾ ਤੈਨੂੰ ਕੁਝ ਨਹੀਂ। ਆਹੋ, ਚਾਦਰ। ਓਏ ਓਏ ਓਏ।
ਹਾਂ, ਦੱਸ।
ਹਾਂ।
ਇਹ ਕਹਿੰਦਾ ਹੀ ਅੱਗੇ ਆ।
ਨਹੀਂ, ਹਾਂ, ਤੂੰ ਕਹਿੰਦਾ ਅੱਗੇ ਰੱਖ ਕੇ ਆ ਜਾ।
ਵੇਸੇ ਕਰੀ।
ਅੱਛਾ, ਫੜੋ, ਰੱਖੋ ਮਾੜਾ ਜਿਹਾ, ਰੱਖੋ ਰੱਖੋ। ਹੁਣ ਮੈਨੂੰ ਨਾ ਹੈਂਡਲ ਮੋੜ ਕੇ ਵਿਖਾਇਓ। ਹੈਂਡਲ ਮੋੜਿਓ, ਹੈਂਡਲ ਕਿੱਦਾਂ ਮੋੜ ਦਾਂਗੇ?
ਸੋਰੀ, ਗਲਤੀ ਹੋ ਗਈ।
ਹੈਂਡਲ ਕਿੱਦਾਂ ਮੋੜਾਂਗੇ ਅਸੀਂ, ਦੱਸੋ ਮਾੜਾ ਜਿਹਾ।
ਇੱਧਰ ਮੋੜੀ ਆਵਾਂਗੇ।
ਕਹਿ ਸੋਰੀ।
ਸੋਰੀ।
ਆ ਜੇ ਜੇ ਮੋੜ ਹੀ ਖੱਬਾ ਆ ਗਿਆ ਫਿਰ ਕੀ? ਫਿਰ ਮੈਨੂੰ ਪੰਜਾਬੀ ਤੋਂ ਸੁਣਨ ਲੱਗਾ ਮੇਰਾ।
ਸਾਡੇ ਅੱਗੇ।
ਤੇ ਸਹੀ ਸਲਾਮਤ ਪਹੁੰਚ ਜਿਓ, ਠੀਕ ਹੈ ਨਾ? ਹੈ।
ਇੱਕ ਕਦਮ ਤਾਂ ਹੋਰ ਨਾ, ਬੜੇ ਖੁੱਲੇ ਜਿਹੇ ਹੋ ਕੇ ਬੈਠੇ ਨੇ।
ਕੁੱਤੇ ਨਾਲ ਪਵਾਈ ਜਾਂਦਾ।
ਇਹਦੇ ਪੂਰਾ ਮੀਮ ਬਣਾਈ ਇਹਦਾ ਤੇਰਾ।